ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਮੋਹਾਲੀ ਦਾ ਜਿਹੜਾ Homeland ਹੈ, ਹੁਣ ਇਹ Gangland ਬਣਦਾ ਜਾ ਰਿਹਾ ਹੈ। ਤੁਹਾਨੂੰ ਇੱਕ ਸੀਸੀਟੀਵੀ ਦਿਖਾ ਦਿੰਦੇ ਹਾਂ, ਦਹਿਸ਼ਤ ਦੀ ਇਹ ਸੀਸੀਟੀਵੀ ਵਾਰਦਾਤ ਹੈ। ਜਿਹੜਾ ਗੋਲੀਕਾਂਡ ਹੋਇਆ ਸੀਗਾ, ਗੋਲੀਕਾਂਡ 'ਚ ਤੁਹਾਨੂੰ ਦੱਸ ਦਈਏ ਦੋ ਸਕੇ ਭਰਾ ਸੁਖਵਿੰਦਰ ਸਿੰਘ ਤੇ ਗੁਰਵਿੰਦਰ ਸਿੰਘ ਤੇ ਤਾਬੜਤੋੜ ਜਿਹੜੀ ਕਿ Homeland ਵਿੱਚ ਦੇਰ ਰਾਤ Firing ਕੀਤੀ ਗਈ ਸੀ ਤੇ ਪੁਲਿਸ ਨੂੰ ਉੱਥੋਂ ਦੀ ਚਾਰ ਤੋਂ ਲੈ ਕੇ ਪੰਜ ਖੋਲ ਵੀ ਜਿਹੜੇ ਹੈ ਕਿ ਬਰਾਮਦ ਕਰ ਲਏ ਗਏ ਸੀ। ਤੇ ਤੁਹਾਨੂੰ ਦੱਸ ਦਈਏ Homeland 'ਚੋਂ ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜਿਹੜੀ ਦਹਿਸ਼ਤ ਦੀ ਸੀਸੀਟੀਵੀ ਦੱਸੀ ਜਾ ਰਹੀ ਹੈ। ਤੁਸੀਂ ਸਾਫ਼ ਤੌਰ ਤੇ ਸੀਸੀਟੀਵੀ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੋ ਧਿਰਾਂ ਵਿੱਚ ਝਗੜਾ ਹੋ ਰਿਹਾ ਤੇ ਇੱਕ ਸ਼ਖਸ ਨੇ ਆਪਣੇ ਹੱਥ ਵਿੱਚ ਬੰਦੂਕ ਫੜੀ ਹੋਈ ਹੈ ਤੇ ਗੱਡੀ ਦੇ ਪਿੱਛੇ ਹੋ ਕੇ ਇਹਨਾਂ ਨੇ Firing ਕੀਤੀ ਤੇ ਉਸ ਤੋਂ ਬਾਅਦ ਇਹ ਦੋ ਤਿੰਨ ਚਾਰ ਸ਼ੂਟਰ ਜਿਹੜੇ ਆ ਕਿ ਉੱਥੋਂ ਦੀ ਫਰਾਰ ਹੋ ਜਾਂਦੇ ਆ। ਮੋਹਾਲੀ ਪੁਲਿਸ ਲਗਾਤਾਰ ਇਹਨਾਂ ਦੀ ਭਾਲ ਕਰ ਰਹੀ ਹੈ, ਲੇਕਿਨ ਹਾਲੇ ਤੱਕ ਇਹ ਫੜੇ ਨਹੀਂ ਗਏ। ਤੇ ਤੁਹਾਨੂੰ ਲਗਾਤਾਰ ਦੱਸ ਦਿੰਦੇ ਆ ਵੀ ਦਹਿਸ਼ਤਗਰਦੀ ਦੀ ਜਿਹੜੀ ਸੀਸੀਟੀਵੀ ਹੁਣ ਨਿਕਲ ਕੇ ਸਾਹਮਣੇ ਆਈ ਹੈ Homeland ਚੋਂ ਤੇ ਦੋ ਧਿਰਾਂ ਵੱਲੋਂ ਝਗੜਾ ਕੀਤਾ ਜਾ ਰਿਹਾ ਹੈ। ਇੱਕ ਸ਼ਖਸ ਨੇ ਆਪਣੇ ਹੱਥ 'ਚ ਬੰਦੂਕ ਵੀ ਫੜੀ ਹੋਈ ਹੈ। ਇੱਥੇ ਇੱਕ ਨਾਮੀ ਸਿੰਗਰ ਜਿਹੜੇ ਹੈ ਕਿ Homeland 'ਚ ਰਹਿੰਦੇ ਆ ਤੇ ਆਏ ਦਿਨ ਇੱਥੇ ਇੱਕ ਝਗੜੇ ਹੁੰਦੇ ਰਹਿੰਦੇ ਆ, ਸ਼ਿਕਾਇਤਾਂ ਵੀ ਮਿਲਦੀਆਂ ਹੈ, ਲੇਕਿਨ Homeland 'ਚ ਲਗਾਤਾਰ ਜਿਹੜੇ ਕੀ ਹੈ ਝਗੜੇ ਦੀ ਵਾਰਦਾਤਾਂ ਜਿਹੜੀਆਂ ਕੀ ਹੈ ਜਾਰੀ ਹੈ। ਜਿਹੜਾ ਦਹਿਸ਼ਤ ਦਾ ਮਾਹੌਲ ਉੱਥੇ ਹੈ ਉਹ ਲਗਾਤਾਰ ਜਾਰੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ Homeland ਲਗਾਤਾਰ ਹੁਣ Gangland ਬਣਦਾ ਜਾ ਰਿਹਾ ਹੈ। ਮੋਹਾਲੀ ਤੋਂ ਅਮਨ ਲੂਨਾ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਮੋਹਾਲੀ ਦਾ ਜਿਹੜਾ Homeland ਹੈ, ਹੁਣ ਇਹ Gangland ਬਣਦਾ ਜਾ ਰਿਹਾ ਹੈ। ਤੁਹਾਨੂੰ ਇੱਕ ਸੀਸੀਟੀਵੀ ਦਿਖਾ ਦਿੰਦੇ ਹਾਂ, ਦਹਿਸ਼ਤ ਦੀ ਇਹ ਸੀਸੀਟੀਵੀ ਵਾਰਦਾਤ ਹੈ। ਜਿਹੜਾ ਗੋਲੀਕਾਂਡ ਹੋਇਆ ਸੀਗਾ, ਗੋਲੀਕਾਂਡ 'ਚ ਤੁਹਾਨੂੰ ਦੱਸ ਦਈਏ ਦੋ ਸਕੇ ਭਰਾ ਸੁਖਵਿੰਦਰ ਸਿੰਘ ਤੇ ਗੁਰਵਿੰਦਰ ਸਿੰਘ ਤੇ ਤਾਬੜਤੋੜ ਜਿਹੜੀ ਕਿ Homeland ਵਿੱਚ ਦੇਰ ਰਾਤ Firing ਕੀਤੀ ਗਈ ਸੀ ਤੇ ਪੁਲਿਸ ਨੂੰ ਉੱਥੋਂ ਦੀ ਚਾਰ ਤੋਂ ਲੈ ਕੇ ਪੰਜ ਖੋਲ ਵੀ ਜਿਹੜੇ ਹੈ ਕਿ ਬਰਾਮਦ ਕਰ ਲਏ ਗਏ ਸੀ। ਤੇ ਤੁਹਾਨੂੰ ਦੱਸ ਦਈਏ Homeland 'ਚੋਂ ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜਿਹੜੀ ਦਹਿਸ਼ਤ ਦੀ ਸੀਸੀਟੀਵੀ ਦੱਸੀ ਜਾ ਰਹੀ ਹੈ। ਤੁਸੀਂ ਸਾਫ਼ ਤੌਰ ਤੇ ਸੀਸੀਟੀਵੀ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੋ ਧਿਰਾਂ ਵਿੱਚ ਝਗੜਾ ਹੋ ਰਿਹਾ ਤੇ ਇੱਕ ਸ਼ਖਸ ਨੇ ਆਪਣੇ ਹੱਥ ਵਿੱਚ ਬੰਦੂਕ ਫੜੀ ਹੋਈ ਹੈ ਤੇ ਗੱਡੀ ਦੇ ਪਿੱਛੇ ਹੋ ਕੇ ਇਹਨਾਂ ਨੇ Firing ਕੀਤੀ ਤੇ ਉਸ ਤੋਂ ਬਾਅਦ ਇਹ ਦੋ ਤਿੰਨ ਚਾਰ ਸ਼ੂਟਰ ਜਿਹੜੇ ਆ ਕਿ ਉੱਥੋਂ ਦੀ ਫਰਾਰ ਹੋ ਜਾਂਦੇ ਆ। ਮੋਹਾਲੀ ਪੁਲਿਸ ਲਗਾਤਾਰ ਇਹਨਾਂ ਦੀ ਭਾਲ ਕਰ ਰਹੀ ਹੈ, ਲੇਕਿਨ ਹਾਲੇ ਤੱਕ ਇਹ ਫੜੇ ਨਹੀਂ ਗਏ। ਤੇ ਤੁਹਾਨੂੰ ਲਗਾਤਾਰ ਦੱਸ ਦਿੰਦੇ ਆ ਵੀ ਦਹਿਸ਼ਤਗਰਦੀ ਦੀ ਜਿਹੜੀ ਸੀਸੀਟੀਵੀ ਹੁਣ ਨਿਕਲ ਕੇ ਸਾਹਮਣੇ ਆਈ ਹੈ Homeland ਚੋਂ ਤੇ ਦੋ ਧਿਰਾਂ ਵੱਲੋਂ ਝਗੜਾ ਕੀਤਾ ਜਾ ਰਿਹਾ ਹੈ। ਇੱਕ ਸ਼ਖਸ ਨੇ ਆਪਣੇ ਹੱਥ 'ਚ ਬੰਦੂਕ ਵੀ ਫੜੀ ਹੋਈ ਹੈ। ਇੱਥੇ ਇੱਕ ਨਾਮੀ ਸਿੰਗਰ ਜਿਹੜੇ ਹੈ ਕਿ Homeland 'ਚ ਰਹਿੰਦੇ ਆ ਤੇ ਆਏ ਦਿਨ ਇੱਥੇ ਇੱਕ ਝਗੜੇ ਹੁੰਦੇ ਰਹਿੰਦੇ ਆ, ਸ਼ਿਕਾਇਤਾਂ ਵੀ ਮਿਲਦੀਆਂ ਹੈ, ਲੇਕਿਨ Homeland 'ਚ ਲਗਾਤਾਰ ਜਿਹੜੇ ਕੀ ਹੈ ਝਗੜੇ ਦੀ ਵਾਰਦਾਤਾਂ ਜਿਹੜੀਆਂ ਕੀ ਹੈ ਜਾਰੀ ਹੈ। ਜਿਹੜਾ ਦਹਿਸ਼ਤ ਦਾ ਮਾਹੌਲ ਉੱਥੇ ਹੈ ਉਹ ਲਗਾਤਾਰ ਜਾਰੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ Homeland ਲਗਾਤਾਰ ਹੁਣ Gangland ਬਣਦਾ ਜਾ ਰਿਹਾ ਹੈ। ਮੋਹਾਲੀ ਤੋਂ ਅਮਨ ਲੂਨਾ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਮੋਹਾਲੀ ਦਾ ਜਿਹੜਾ Homeland ਹੈ, ਹੁਣ ਇਹ Gangland ਬਣਦਾ ਜਾ ਰਿਹਾ ਹੈ। ਤੁਹਾਨੂੰ ਇੱਕ ਸੀਸੀਟੀਵੀ ਦਿਖਾ ਦਿੰਦੇ ਹਾਂ, ਦਹਿਸ਼ਤ ਦੀ ਇਹ ਸੀਸੀਟੀਵੀ ਵਾਰਦਾਤ ਹੈ। ਜਿਹੜਾ ਗੋਲੀਕਾਂਡ ਹੋਇਆ ਸੀਗਾ, ਗੋਲੀਕਾਂਡ 'ਚ ਤੁਹਾਨੂੰ ਦੱਸ ਦਈਏ ਦੋ ਸਕੇ ਭਰਾ ਸੁਖਵਿੰਦਰ ਸਿੰਘ ਤੇ ਗੁਰਵਿੰਦਰ ਸਿੰਘ ਤੇ ਤਾਬੜਤੋੜ ਜਿਹੜੀ ਕਿ Homeland ਵਿੱਚ ਦੇਰ ਰਾਤ Firing ਕੀਤੀ ਗਈ ਸੀ ਤੇ ਪੁਲਿਸ ਨੂੰ ਉੱਥੋਂ ਦੀ ਚਾਰ ਤੋਂ ਲੈ ਕੇ ਪੰਜ ਖੋਲ ਵੀ ਜਿਹੜੇ ਹੈ ਕਿ ਬਰਾਮਦ ਕਰ ਲਏ ਗਏ ਸੀ। ਤੇ ਤੁਹਾਨੂੰ ਦੱਸ ਦਈਏ Homeland 'ਚੋਂ ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜਿਹੜੀ ਦਹਿਸ਼ਤ ਦੀ ਸੀਸੀਟੀਵੀ ਦੱਸੀ ਜਾ ਰਹੀ ਹੈ। ਤੁਸੀਂ ਸਾਫ਼ ਤੌਰ ਤੇ ਸੀਸੀਟੀਵੀ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੋ ਧਿਰਾਂ ਵਿੱਚ ਝਗੜਾ ਹੋ ਰਿਹਾ ਤੇ ਇੱਕ ਸ਼ਖਸ ਨੇ ਆਪਣੇ ਹੱਥ ਵਿੱਚ ਬੰਦੂਕ ਫੜੀ ਹੋਈ ਹੈ ਤੇ ਗੱਡੀ ਦੇ ਪਿੱਛੇ ਹੋ ਕੇ ਇਹਨਾਂ ਨੇ Firing ਕੀਤੀ ਤੇ ਉਸ ਤੋਂ ਬਾਅਦ ਇਹ ਦੋ ਤਿੰਨ ਚਾਰ ਸ਼ੂਟਰ ਜਿਹੜੇ ਆ ਕਿ ਉੱਥੋਂ ਦੀ ਫਰਾਰ ਹੋ ਜਾਂਦੇ ਆ। ਮੋਹਾਲੀ ਪੁਲਿਸ ਲਗਾਤਾਰ ਇਹਨਾਂ ਦੀ ਭਾਲ ਕਰ ਰਹੀ ਹੈ, ਲੇਕਿਨ ਹਾਲੇ ਤੱਕ ਇਹ ਫੜੇ ਨਹੀਂ ਗਏ। ਤੇ ਤੁਹਾਨੂੰ ਲਗਾਤਾਰ ਦੱਸ ਦਿੰਦੇ ਆ ਵੀ ਦਹਿਸ਼ਤਗਰਦੀ ਦੀ ਜਿਹੜੀ ਸੀਸੀਟੀਵੀ ਹੁਣ ਨਿਕਲ ਕੇ ਸਾਹਮਣੇ ਆਈ ਹੈ Homeland ਚੋਂ ਤੇ ਦੋ ਧਿਰਾਂ ਵੱਲੋਂ ਝਗੜਾ ਕੀਤਾ ਜਾ ਰਿਹਾ ਹੈ। ਇੱਕ ਸ਼ਖਸ ਨੇ ਆਪਣੇ ਹੱਥ 'ਚ ਬੰਦੂਕ ਵੀ ਫੜੀ ਹੋਈ ਹੈ। ਇੱਥੇ ਇੱਕ ਨਾਮੀ ਸਿੰਗਰ ਜਿਹੜੇ ਹੈ ਕਿ Homeland 'ਚ ਰਹਿੰਦੇ ਹੈ ਤੇ ਆਏ ਦਿਨ ਇੱਥੇ ਇੱਕ ਝਗੜੇ ਹੁੰਦੇ ਰਹਿੰਦੇ ਹੈ, ਸ਼ਿਕਾਇਤਾਂ ਵੀ ਮਿਲਦੀਆਂ ਹੈ, ਲੇਕਿਨ Homeland 'ਚ ਲਗਾਤਾਰ ਜਿਹੜੇ ਕੀ ਹੈ ਝਗੜੇ ਦੀ ਵਾਰਦਾਤਾਂ ਜਿਹੜੀਆਂ ਕੀ ਹੈ ਜਾਰੀ ਹੈ। ਜਿਹੜਾ ਦਹਿਸ਼ਤ ਦਾ ਮਾਹੌਲ ਉੱਥੇ ਹੈ ਉਹ ਲਗਾਤਾਰ ਜਾਰੀ ਹੈ ਤੇ ਤੁਹਾਨੂੰ ਦੱਸ ਦਿੰਦੇ ਹਾਂ Homeland ਲਗਾਤਾਰ ਹੁਣ Gangland ਬਣਦਾ ਜਾ ਰਿਹਾ ਹੈ। ਮੋਹਾਲੀ ਤੋਂ ਅਮਨ ਲੂਨਾ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।